ਸਾਡੀ ਇਸ ਵੀਡੀਓ ਦੇ ਨਾਲ ਜਿਹੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ ਭੈਣਾਂ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਦੇ ਵਿੱਚ ਤੁਹਾਨੂੰ ਅਪਡੇਟ ਦਿਆਂਗੇ ਜੂਨ ਮਹੀਨੇ ਦੀ ਪੈਨਸ਼ਨ ਦੀ। ਪੈਨਸ਼ਨ ਕਿੰਨੇ ਕੁ ਤਰੀਕਾਂ ਨੂੰ ਪਏਗੀ, ਕਿੰਨੀ ਪਏਗੀ, 1500, 2500, ਕੀ ਹੈ ਸੱਚਾਈ ਹੈ, ਤੁਹਾਨੂੰ ਦੱਸਾਂਗੇ। ਔਰ ਦੂਜੇ ਪਾਸੇ ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਹੈ ਜੀ, ਉਹਦੇ ਵਿੱਚ ਕੀ ਫੈਸਲਾ ਲਿਆ ਗਿਆ, ਇਹ ਵੀ ਤੁਹਾਡੇ ਨਾਲ ਅਪਡੇਟ ਜਿਹੜੀ ਹੈ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰ ਲਈਏ ਜੀ ਪੈਨਸ਼ਨ ਦੀ, ਕਈ ਸਾਨੂੰ ਸਾਡੇ ਸਰੋਤੇ, ਸਾਡੀਆਂ ਭੈਣ ਭਰਾ ਸਾਨੂੰ ਮੈਸੇਜ ਕਰਦੇ ਨੇ ਕਿ ਮਈ ਮਹੀਨੇ ਦੇ ਵਿੱਚ ਜਿਹੜੀ ਪੈਨਸ਼ਨ ਹੈ ਉਹ 2, 3, 4, 5 ਤਰੀਕਾਂ ਦੇ ਲਾਗੇ ਛਾਗੇ ਪੈ ਗਈ ਸੀ, ਕਿ ਜੂਨ ਮਹੀਨੇ ਦੀ ਪੈਨਸ਼ਨ ਵੀ ਇੰਨੇ ਤਰੀਕਾਂ ਨੂੰ ਆ ਜਾਵੇਗੀ? ਅੱਜ 4 ਜੂਨ ਦੀ ਤਰੀਕ ਹੋ ਚੁੱਕੀ ਹੈ। ਸੋ ਇੱਥੇ ਅਸੀਂ ਇਹ ਗੱਲ ਕਲੀਅਰ ਕਰ ਦਈਏ ਕਿ ਮਈ ਮਹੀਨੇ ਦੀ ਜਿਹੜੀ ਪੈਨਸ਼ਨ ਹੈ, ਜਿਹੜੀ 2, 3, 4, 5 ਇਹਨਾਂ ਤਰੀਕਾਂ ਦੇ ਲਾਗੇ ਛਾਗੇ ਪਈ ਸੀ, ਉਹ ਅਪ੍ਰੈਲ ਮਹੀਨੇ ਦੀਆਂ ਪੈਨਸ਼ਨਾਂ ਕਿਉਂਕਿ ਲੇਟ ਹੋਈਆਂ ਸੀ, ਉਹਦੇ ਰਿਗਾਰਡਿੰਗ ਉਹ ਪੈਨਸ਼ਨ ਜਿਹੜੀ ਆ 4-5 ਤਰੀਕਾਂ ਨੂੰ ਪਾਈਆਂ ਗਈਆਂ ਸੀ। ਕੁਝ ਜ਼ਿਲ੍ਹਿਆਂ ਦੇ ਵਿੱਚ ਤਾਂ ਅਪ੍ਰੈਲ ਮਹੀਨੇ ਦੇ ਵਿੱਚ ਪੈਨਸ਼ਨ ਅਖੀਰ ਤੱਕ ਵੀ ਨਹੀਂ ਆਈ ਸੀ। 23, 24, 25 ਅਪ੍ਰੈਲ ਦੇ ਲਾਗੇ ਛਾਗੇ ਸੰਗਰੂਰ ਅਤੇ ਉਸ ਤੋਂ ਬਾਅਦ ਮਲੇਰਕੋਟਲਾ, ਇੱਦਾਂ ਜ਼ਿਲ੍ਹਿਆਂ ਦੀ ਪੈਨਸ਼ਨਾਂ ਪਈਆਂ ਸੀ, ਫਾਜ਼ਿਲਕਾ, ਫਰੀਦਕੋਟ ਦੀਆਂ ਅਤੇ ਲੁਧਿਆਣਾ, ਜਲੰਧਰ, ਹੁਸ਼ਿਆਰਪੁਰ, ਇਹਨਾਂ ਜ਼ਿਲ੍ਹਿਆਂ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਉਹ 4-5 ਮਈ ਦੇ ਲਾਗੇ ਛਾਗੇ ਜਾ ਕੇ ਪਈਆਂ ਸੀ। ਇਸ ਕਰਕੇ ਉਹ ਜਿਹੜਾ ਪੁਰਾਣਾ ਸ਼ਡਿਊਲ ਜਿਹੜਾ ਲੇਟ ਹੋਇਆ ਸੀ, ਉਸ ਕਰਕੇ ਜਿਹੜੀ ਪੈਨਸ਼ਨ ਹੈ ਮਈ ਮਹੀਨੇ ਦੇ ਵਿੱਚ ਜਲਦੀ ਪਾਈ ਗਈ ਸੀ। ਉਹ ਅਪ੍ਰੈਲ ਮਹੀਨੇ ਦੀ ਹੀ ਪੈਨਸ਼ਨ ਸੀ। ਉਸ ਤੋਂ ਬਾਅਦ ਫਿਰ ਮਈ ਮਹੀਨੇ ਦੀ ਪੈਨਸ਼ਨ ਜਿਹੜੀ ਆ ਪਾਈ ਗਈ ਸੀ। ਇਸ ਤੋਂ ਬਾਅਦ ਜੇਕਰ ਆਪਾਂ ਗੱਲ ਕਰਦੇ ਹਾਂ ਜੂਨ ਮਹੀਨੇ ਦੀ ਪੈਨਸ਼ਨ ਦੀ, ਜੂਨ ਮਹੀਨੇ ਦੀ ਪੈਨਸ਼ਨ ਦਾ ਜੋ ਸ਼ਡਿਊਲ ਹੈਗਾ ਜੀ, ਉਹ ਹੈਗਾ ਜੀ 8 ਤਰੀਕ ਤੋਂ ਲੈ ਕੇ 15 ਤਰੀਕ ਦੇ ਵਿਚਕਾਰ। ਜੋ ਸਾਡੇ ਸਰੋਤੇ ਨੇ, ਉਹਨਾਂ ਨੂੰ ਅਸੀਂ ਦੱਸ ਦਈਏ ਕਿ ਜੋ ਤੁਹਾਡੀ ਜਿਹੜੀ ਪੈਨਸ਼ਨ ਹੈ ਉਹ 8 ਤਰੀਕ ਤੋਂ ਲੈ ਕੇ 15-16 ਦੇ ਵਿਚਕਾਰ ਪੈਣੀ ਹੈ, ਯਾਨੀ ਕਿ ਜਿਹੜਾ ਦੂਜਾ ਹਫ਼ਤਾ ਹੁੰਦਾ ਮਹੀਨੇ ਦਾ, ਉਹਦਾ ਸ਼ਡਿਊਲ ਹੁੰਦਾ। ਉਸ ਤਰੀਕਾਂ ਦੇ ਉਸ ਦਿਨਾਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਉਹ ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ ਪਾਈਆਂ ਜਾਂਦੀਆਂ ਨੇ, ਭਾਵੇਂ ਉਹ ਦਿਵਿਆਂਗ ਨੇ, ਭਾਵੇਂ ਉਹ ਮਾਤਾਵਾਂ ਭੈਣਾਂ ਨੇ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਉਹਨਾਂ ਦੇ ਜਿਹੜੇ ਖਾਤਿਆਂ ਦੇ ਵਿੱਚ 8 ਤੋਂ ਲੈ ਕੇ 15 ਤਰੀਕ ਦਾ ਜਿਹੜਾ ਸ਼ਡਿਊਲ ਹੁੰਦਾ, ਇਹਦੇ ਵਿੱਚ ਪੈਨਸ਼ਨ ਹੈ ਜਿਹੜੀ ਉਹ ਵਿਤਰਿਤ ਕੀਤੀ ਜਾਂਦੀ ਹੈ। ਸੋ ਇਸ ਲਈ ਤੁਹਾਡੀ ਜਿਹੜੀ ਪੈਨਸ਼ਨ ਹੋਏਗੀ ਜੀ ਜੂਨ ਮਹੀਨੇ ਦੀ, ਉਹ 8 ਤੋਂ ਲੈ ਕੇ 15 ਦੇ ਵਿਚਕਾਰ ਹੀ ਪਏਗੀ। ਜਿਹੜੇ ਸਾਡੇ ਜੋ ਸਾਨੂੰ ਅਪਡੇਟਸ ਮਿਲ ਰਹੀਆਂ ਨੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਹਾਲੇ ਕਿਸੇ ਵੀ ਜ਼ਿਲ੍ਹੇ ਦਾ ਬਿੱਲ ਪਾਸ ਨਹੀਂ ਹੋਇਆ, ਕਿਉਂਕਿ ਜਿਹੜੀਆਂ ਪੈਨਸ਼ਨਾਂ ਦਾ ਬਿੱਲ ਹੁੰਦਾ, ਉਹ ਬਿੱਲ ਪਾਸ ਹੋਣਾ ਜ਼ਰੂਰੀ ਹੈ ਸਰਕਾਰ ਵੱਲੋਂ। ਫਿਰ ਉਹ ਪੈਨਸ਼ਨਾਂ ਜਿਹੜੀਆਂ ਨੇ ਉਹ ਬੈਂਕਾਂ ਨੂੰ ਜਿਹੜੀਆਂ ਨੇ ਸੈਂਡ ਕੀਤੀਆਂ ਜਾਂਦੀਆਂ ਨੇ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਵੱਲੋਂ, ਅਤੇ ਫਿਰ ਬੈਂਕਾਂ ਤੋਂ ਜਿਹੜੀਆਂ ਨੇ ਅੱਗੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਕੀਤੀਆਂ ਜਾਂਦੀਆਂ ਨੇ, ਜੋ ਅਮਾਊਂਟ ਹੁੰਦੀ ਹੈ ਯਾਨੀ ਕਿ 1500 ਰੁਪਈਆ। ਅਤੇ ਹਾਲੇ ਕਿਸੇ ਜ਼ਿਲ੍ਹੇ ਦਾ ਬਿੱਲ ਪਾਸ ਨਹੀਂ ਹੋਇਆ, ਇਸ ਲਈ ਇਹ ਤੁਸੀਂ ਕਨਫਿਊਜ਼ ਨਹੀਂ ਹੋਣਾ ਕਿ ਅਗਲੇ 2-3 ਦਿਨਾਂ ਦੇ ਵਿੱਚ ਤੁਹਾਡੀ ਪੈਨਸ਼ਨ ਪੈ ਜਾਏਗੀ। 8 ਤਰੀਕ ਤੋਂ ਬਾਅਦ ਹੀ ਤੁਹਾਡੀ ਪੈਨਸ਼ਨ ਪੈਣੀ ਆ। 10 ਤਰੀਕ ਦੇ ਲਾਗੇ ਛਾਗੇ, 11, 12, 13, 14 ਇਹਨਾਂ ਤਰੀਕਾਂ ਦੇ ਲਾਗੇ ਛਾਗੇ ਤੁਹਾਡੀ ਪੈਨਸ਼ਨ ਤੁਹਾਡੇ ਖਾਤਿਆਂ ਦੇ ਵਿੱਚ ਆਵੇਗੀ। ਭਾਵੇਂ ਤੁਸੀਂ ਦਿਵਿਆਂਗ ਹੋ, ਭਾਵੇਂ ਤੁਸੀਂ ਬਜ਼ੁਰਗ ਹੋ, ਭਾਵੇਂ ਸਾਡੀਆਂ ਮਾਤਾਵਾਂ ਭੈਣਾਂ ਹੋ ਜੀ ਜਿਨ੍ਹਾਂ ਦੀ ਵਿਧਵਾ ਪੈਨਸ਼ਨ ਲੱਗੀ ਹੈ, ਤੁਹਾਡੀਆਂ ਇਹਨਾਂ ਤਰੀਕਾਂ ਦੇ ਲਾਗੇ ਪੈਨਸ਼ਨ ਜਿਹੜੀ ਹੈ ਤੁਹਾਡੇ ਖਾਤੇ ਦੇ ਵਿੱਚ ਪਾ ਦਿੱਤੀ ਜਾਵੇਗੀ। ਦੂਜੀ ਗੱਲ 'ਤੇ ਆਉਂਦੇ ਹਾਂ ਜੀ, 1500 ਜਾਂ 2500। 2500 ਪੈਨਸ਼ਨ ਜੂਨ ਮਹੀਨੇ ਦੇ ਵਿੱਚ ਆਉਣੀ ਹੁੰਦੀ ਤਾਂ ਹੁਣ ਤੱਕ ਨੋਟੀਫਿਕੇਸ਼ਨ ਪੰਜਾਬ ਸਰਕਾਰ ਨੇ ਕੱਢ ਦੇਣਾ ਸੀ, ਅਤੇ ਹਾਲੇ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ, ਕੋਈ ਸਰਕੂਲਰ ਜਾਰੀ ਨਹੀਂ ਹੋਇਆ। ਇਹਦਾ ਸਿੱਧਾ ਜਿਹਾ ਹਿਸਾਬ ਹੈ ਕਿ ਪੈਨਸ਼ਨ ਜਿਹੜੀ ਹੈ ਤੁਹਾਡੀ 1500 ਰੁਪਈਆ ਆਉਣੀ ਹੈ ਤੁਹਾਡੇ ਖਾਤੇ ਦੇ ਵਿੱਚ, ਜਦੋਂ ਜਿਹੜੇ ਮਹੀਨੇ ਸਰਕਾਰ 2500 ਵਧਾ ਦੇਗੀ। ਹਾਲੇ ਗੱਲਾਂ ਜ਼ਰੂਰ ਚੱਲ ਰਹੀਆਂ ਨੇ ਇੱਦਾਂ ਦੀਆਂ, ਜੋ ਮੰਤਰੀ ਸਾਹਿਬ ਦਾ ਬਿਆਨ ਵੀ ਆਇਆ ਸੀ ਇੱਕ ਕਿ ਜਲਦ ਹੀ ਜਿਹੜੀ ਆ ਸਰਕਾਰ ਇੱਦਾਂ ਦਾ ਫੈਸਲਾ ਲੈ ਵੀ ਸਕਦੀ ਹੈ, ਪਰ ਜਲਦ ਲੈ ਸਕਦੀ ਹੈ, ਲਿਆ ਨਹੀਂ ਹੈ। ਜਦੋਂ ਲਏਗੀ ਫੈਸਲਾ ਤਾਂ ਤੁਹਾਡੇ ਸਾਹਮਣੇ ਆ ਕੇ ਸਾਰੇ ਮੰਤਰੀ, ਮੁੱਖ ਮੰਤਰੀ ਸਾਹਿਬ ਇਹ ਤਾਂ ਜ਼ਰੂਰ ਦੱਸਣਗੇ ਕਿ ਸਰਕਾਰ ਦੀ ਵੱਡੀ ਉਪਲਬਧੀ ਹੈ ਇਹ। ਅਤੇ ਇਸ ਕਰਕੇ ਹਾਲੇ ਕੋਈ ਸ਼ਸ਼ੋ ਪੰਜ 'ਚ ਨਾ ਰਿਹੋ ਜੀ, ਕੋਈ pension 2500 ਨਹੀਂ ਆਉਣੀ, ਇੱਦਾਂ ਦੀ ਕੋਈ ਅਪਡੇਟ ਨਹੀਂ ਹੈ, ਕੋਈ ਸਰਕੂਲਰ ਜਾਰੀ ਨਹੀਂ ਹੋਇਆ। ਅਸੀਂ ਬੈਠੇ ਹਾਂ ਤੁਹਾਨੂੰ ਬਿਲਕੁਲ ਸਟੀਕ ਜਾਣਕਾਰੀ ਦੇਣ ਲਈ। 1500 ਰੁਪਈਆ ਤੁਹਾਡੀ ਪੈਨਸ਼ਨ ਤੁਹਾਡੇ ਖਾਤੇ ਦੇ ਵਿੱਚ ਆਉਣੀ ਹੈ ਅਤੇ 8 ਤੋਂ ਲੈ ਕੇ 15 ਦੇ ਵਿਚਕਾਰ ਆਉਣੀ ਹੈ। ਦੂਜੇ ਪਾਸੇ ਹੁਣ ਗੱਲ ਕਰਦੇ ਹਾਂ ਜੀ, ਜੋ ਅੱਜ ਕੈਬਨਿਟ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਕੀ ਫੈਸਲਾ ਹੋਇਆ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਆ ਕਿ ਅੱਜ ਜੋ ਕੈਬਨਿਟ ਦੀ ਮੀਟਿੰਗ ਸੱਦੀ ਗਈ ਸੀ ਪੰਜਾਬ ਕੈਬਨਿਟ ਦੀ, ਉਹਦੇ ਵਿੱਚ ਇਹ ਫੈਸਲਾ ਲੈ ਕੇ ਆਇਆ ਜੋ ਪ੍ਰਾਈਵੇਟ ਮੁਲਾਜ਼ਮ ਨੇ, ਜੋ ਕਾਮੇ ਨੇ, ਉਹਨਾਂ ਦੇ ਲਈ ਇੱਕ ਰਾਹਤ ਜਿਹੜੀ ਆ ਦਿੱਤੀ ਗਈ ਹੈ ਕਿ ਹੁਣ ਮੁਲਾਜ਼ਮ ਨੇ ਜਿਹੜੇ ਉਹ ਦਿਨ ਵਿੱਚ 9 ਘੰਟੇ ਅਤੇ ਹਫ਼ਤੇ ਵਿੱਚ 48 ਘੰਟੇ ਤੋਂ ਵੱਧ ਕੰਮ ਕਰ ਸਕਣਗੇ ਅਤੇ ਇਸ ਕੰਮ ਦੇ ਦੁਕਾਨਦਾਰ ਨੂੰ ਆਪਣੇ ਮੁਲਾਜ਼ਮਾਂ ਨੂੰ ਡਬਲ ਪੈਸੇ ਦੇਣੇ ਹੋਣਗੇ। ਇਹਦਾ ਖਬਰ ਦਾ ਕੋਈ ਸਿੱਧੇ ਤੌਰ 'ਤੇ ਦਿਵਿਆਂਗ ਵਰਗ ਨਾਲ ਜਾਂ ਫਿਰ ਜਿਹੜੇ ਨੇ ਸਾਡੇ ਬਜ਼ੁਰਗ ਜਾਂ ਫਿਰ ਜਿਹੜੇ ਜਿਹੜੇ ਵੀ ਸਾਡੇ ਜਿਹੜੇ ਸਰੋਤੇ ਨੇ, ਉਹ ਪ੍ਰਾਈਵੇਟ ਕਾਮਿਆਂ ਦੇ ਰੂਪ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਲਈ ਇਹ ਖਬਰ ਜ਼ਰੂਰੀ ਆ। ਇੱਥੇ ਵੀ ਦੱਸ ਦਈਏ ਕਿ ਆਪਣੇ ਮੁਲਾਜ਼ਮਾਂ ਦੀ ਜੋ 12-13 ਘੰਟੇ ਫਾਈਲਾਂ ਹੀ ਲੈਂਦੇ ਨੇ ਜਿਹੜੇ ਮੁਲਾਜ਼ਮ, ਇਹ ਧੱਕੇ ਖਿਲਾਫ ਬੋਲਦਾ ਹੈ, ਉਸ ਨੂੰ ਨੌਕਰੀ ਤੋਂ ਫਾਰਗ ਕੀਤਾ ਜਾਂਦਾ ਹੈ। ਯਾਨੀ 12-13 ਘੰਟੇ ਦੇ ਜਿਹੜਾ ਉਹ ਆਵਾਜ਼ ਚੱਕਦਾ ਕਿ ਇੰਨੀ ਡਿਊਟੀ ਕਿਉਂ ਲਈ ਜਾਂਦੀ ਹੈ, ਫਿਰ ਉਹਨੂੰ ਫਾਰਗ ਕਰ ਦਿੱਤਾ ਜਾਂਦਾ। ਇਸ ਲਈ ਹੁਣ ਇਹ ਨਵਾਂ ਜਿਹੜਾ ਪੰਜਾਬ ਸਰਕਾਰ ਨੇ ਕਰਤਾ ਹੈ ਕਿ 9 ਘੰਟੇ ਅਤੇ ਹਫ਼ਤੇ ਦੇ ਵਿੱਚ 48 ਘੰਟੇ ਵੱਧ ਤੋਂ ਵੱਧ ਕੰਮ ਜਿਹੜੇ ਆ ਮੁਲਾਜ਼ਮ ਕਰ ਸਕਣਗੇ। ਇਹ ਇੱਕ ਬਿੱਲ ਪਾਸ ਕੀਤਾ, ਪਾਸ ਨਹੀਂ ਕੀਤਾ ਗਿਆ, ਉਹਦੇ ਵਿੱਚ ਸੋਧ ਕੀਤੀ ਗਈ ਹੈ। ਸੋ ਇਹ ਅੱਜ ਫੈਸਲਾ ਪੰਜਾਬ ਕੈਬਨਿਟ ਦੀ ਮੀਟਿੰਗ ਵਿੱਚ ਲਿਆ ਗਿਆ। ਸੋ ਇਹ ਜੀ ਸਾਰੀਆਂ ਅਪਡੇਟ। ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈ ਜੀ, ਕੋਈ ਕੁਐਸਚਨ ਹੈ, ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ, ਉਹਦਾ ਜਵਾਬ ਤੁਹਾਨੂੰ ਅਸੀਂ ਦਿਆਂਗੇ। ਫਿਰ ਤੋਂ ਦੱਸ ਦਈਏ, ਜੂਨ ਮਹੀਨੇ ਦੀ ਪੈਨਸ਼ਨ ਤੁਹਾਡੀ 8 ਤੋਂ ਲੈ ਕੇ 15 ਦੇ ਵਿਚਕਾਰ ਆਏਗੀ। ਹੋ ਸਕਦਾ ਇਹਦੇ ਤੋਂ ਵੀ ਲੇਟ ਹੋ ਜਾਏ 2-3 ਦਿਨ, ਕਿਉਂਕਿ ਬੈਂਕ ਵੱਲੋਂ ਜੋ ਟ੍ਰਾਂਸਫਰ ਕੀਤੀਆਂ ਜਾਂਦੀਆਂ ਨੇ ਅਮਾਊਂਟ, ਉਹਦੇ ਵਿੱਚ ਕੁਛ ਦਿਨ ਵੀ ਲੱਗ ਜਾਂਦੇ ਨੇ। ਸੋ ਜਿਹੜਾ ਸ਼ਡਿਊਲ ਹੁੰਦਾ ਜੀ 8 ਤੋਂ ਲੈ ਕੇ 15, ਅਤੇ ਇਹਦੇ ਵਿੱਚ ਤੁਹਾਡੀ ਪੈਨਸ਼ਨ ਆਉਣੀ ਹੈ। ਅਤੇ ਜੇਕਰ ਤੁਹਾਡੇ ਕੋਈ ਸਵਾਲ ਡਾਊਟ ਨੇ, ਤੁਸੀਂ ਪੁੱਛ ਸਕਦੇ ਆ ਸਾਨੂੰ, ਅਸੀਂ ਤੁਹਾਡੀ ਸਹਾਇਤਾ ਲਈ ਬੈਠੇ ਹਾਂ, ਤੁਹਾਡੇ ਜਵਾਬ ਦਿਆਂਗੇ। ਤੁਹਾਨੂੰ ਕੋਈ ਤਕਲੀਫ ਆ ਰਹੀ ਹੈ, ਤੁਹਾਨੂੰ ਕੋਈ ਦਿੱਕਤ ਆ ਰਹੀ ਹੈ, ਤੁਹਾਡੀ ਪੈਨਸ਼ਨ ਦੇ ਰਿਗਾਰਡਿੰਗ, ਤੁਹਾਡੇ ਕੋਈ UDID card ਦੇ ਰਿਗਾਰਡਿੰਗ, ਤੁਹਾਨੂੰ ਸਮਾਨ ਨਹੀਂ ਮਿਲ ਰਿਹਾ, ਕੁਛ ਵੀ ਤੁਹਾਡੀ ਜੋ ਵੀ ਤੁਹਾਡੇ ਕੁਐਸਚਨ ਸਵਾਲ ਨੇ, ਤੁਸੀਂ ਸਾਨੂੰ ਪੁੱਛ ਸਕਦੇ ਹੋ। ਧੰਨਵਾਦ ਜੀ, ਸ਼ੁਕਰੀਆ।